ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਅੱਜ ਆਪਣੇ ਮੁਹਾਵਰੇ, ਪਹਿਲਾਂ ਜਿਹੜੇ ਮੈਂ ਕਰਾਉਂਦੀ ਸੀ ਉਹ ਮਿਕਸ ਜਿਹੇ ਮੁਹਾਵਰੇ ਕਰਾਉਂਦੀ ਸੀ, ਮਤਲਬ ਸਾਰੀਆਂ ਹੀ ਜਮਾਤਾਂ ਦੇ ਵਿੱਚ ਲੱਗਦੇ ਚੱਲਦੇ ਨੇ ਉਹ। ਤੇ ਅੱਜ ਹੁਣ ਜਿਹੜੇ ਮੈਂ ਮੁਹਾਵਰੇ ਕਰਾਉਣੀ ਆ, ਇਹ 10ਵੀਂ ਕਲਾਸ ਲਈ ਨੇ, 10ਵੀਂ ਜਮਾਤ ਦੇ ਸਿਲੇਬਸ ਦੇ ਵਿੱਚ ਨੇ ਇਹ, ਪੰਜਾਬ ਐਜੂਕੇਸ਼ਨ ਬੋਰਡ ਦੇ ਵਿੱਚ। ਤਾਂ ਅੱਜ ਆਪਾਂ ਇਹ ਕਰਾਂਗੇ, ਕਿਉਂਕਿ ਸਿਲੇਬਸ ਵਾਲੇ ਵੀ ਜ਼ਰੂਰੀ ਨੇ ਕਰਨੇ ਪੇਪਰ ਦੇ ਵਿੱਚ, ਫਿਰ ਤਾਂ ਹੀ ਬੱਚਿਆਂ ਨੂੰ ਫਿਰ ਪ੍ਰੋਬਲਮ ਨਹੀਂ ਆਉਂਦੀ, ਸਿੱਖ ਲੈਣਗੇ ਬੱਚੇ। ਪਹਿਲਾ ਮੁਹਾਵਰਾ ਉਸਤਾਦੀ ਕਰਨੀ। ਉਸਤਾਦੀ ਕਰਨੀ ਹੁੰਦੀ ਹੈ ਚਲਾਕੀ ਕਰਨੀ। ਵਾਕ ਆਪਾਂ ਇਹੋ ਜਿਹਾ ਬਣਾਉਣਾ ਹੁੰਦਾ ਜਿਹਦੇ ਤੋਂ ਅਰਥ ਸਪਸ਼ਟ ਹੋ ਜਾਵੇ ਤੇ ਉਹਦਾ ਹੀ ਨੰਬਰ ਹੁੰਦਾ। ਦੂਜਿਆਂ ਨਾਲ ਉਸਤਾਦੀ ਕਰਨਾ ਚੰਗੀ ਗੱਲ ਨਹੀਂ। ਛੋਟੇ ਛੋਟੇ ਵਾਕ ਬਣਾਉਣੇ ਚਾਹੀਦੇ ਨੇ, ਉਹਦੇ ਵਿੱਚ ਫਿਰ ਗਲਤੀ ਦੀ ਗੁੰਜਾਇਸ਼ ਵੀ ਘੱਟ ਹੁੰਦੀ ਹੈ। ਉਂਗਲ ਕਰਨਾ। ਉਂਗਲ ਕਰਨਾ ਹੁੰਦਾ ਦੂਜੇ ਤੇ ਦੋਸ਼ ਲਾਉਣਾ। ਦੂਜਿਆਂ ਵੱਲ ਉਂਗਲ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਵੱਲ ਵੀ ਵੇਖ ਲੈਣਾ ਚਾਹੀਦਾ ਹੈ, ਸਾਨੂੰ ਆਪਣੇ ਵੱਲ ਦੇਖਣਾ ਚਾਹੀਦਾ ਹੈ। ਜਾਂ ਇੱਕ ਹੋਰ ਵਾਕ ਹੁਣ ਅੱਜ ਕੱਲ੍ਹ ਜਿਹੜਾ ਜ਼ਿਆਦਾ ਚੱਲਦਾ, ਉਹ ਕੀ ਬਣਾ ਸਕਦੇ ਹਾਂ ਆਪਾਂ? ਜੇ ਅਸੀਂ ਦੂਜੇ ਵੱਲ ਇੱਕ ਉਂਗਲ ਕਰਦੇ ਹਾਂ ਤਾਂ ਚਾਰ ਉਂਗਲਾਂ ਸਾਡੇ ਆਪਣੇ ਵੱਲ ਵੀ ਹੁੰਦੀਆਂ ਹਨ। ਅੱਗੇ ਆ ਉੱਚਾ ਸਾਹ ਨਾ ਕੱਢਣਾ। ਉੱਚਾ ਸਾਹ ਨਾ ਕੱਢਣਾ ਦਾ ਅਰਥ ਹੁੰਦਾ ਵੀ ਬਿਲਕੁਲ ਸ਼ਾਂਤ ਹੋ ਜਾਣਾ। ਜਿਨ੍ਹਾਂ ਦੇ ਮਾਂ-ਬਾਪ ਸਖਤ ਸੁਭਾਅ ਦੇ ਹੁੰਦੇ ਹਨ, ਉਹ ਬੱਚੇ ਉੱਚਾ ਸਾਹ ਨਹੀਂ ਕੱਢਦੇ, ਜਾਂ ਅਧਿਆਪਕਾਂ ਸਾਹਮਣੇ ਬੱਚੇ ਉੱਚਾ ਸਾਹ ਨਹੀਂ ਕੱਢਦੇ, ਘਰ ਬਥੇਰਾ ਰੌਲਾ ਪਾਉਂਦੇ ਹਨ। ਕੁਝ ਵੀ ਬਣਾ ਸਕਦੇ ਹੋ ਵਾਕ ਤੁਸੀਂ ਤੁਹਾਡੇ ਆਪਣੇ, ਮਤਲਬ ਅਰਥ ਸਪਸ਼ਟ ਹੋਣਾ ਚਾਹੀਦਾ, ਅਰਥ ਕਿਸੇ ਹੋਰ ਪਾਸੇ ਨਹੀਂ ਜਾਣਾ ਚਾਹੀਦਾ ਵਾਕ ਦਾ। ਉਡੀਕ ਉਡੀਕ ਕੇ ਬੁੱਢਾ ਹੋ ਜਾਣਾ, ਬਹੁਤ ਉਡੀਕ ਕਰਨੀ। ਸੁਨੀਤਾ ਆਪਣੀ ਭੈਣ ਦੇ ਵਿਆਹ ਤੇ ਕਿਰਨ ਨੂੰ ਉਡੀਕ ਉਡੀਕ ਕੇ ਬੁੱਢੀ ਹੋ ਗਈ, ਪਰ ਉਹ ਨਾ ਆਈ। 19-21 ਦਾ ਫਰਕ ਹੋਣਾ, ਬਹੁਤ ਘੱਟ ਫਰਕ ਹੋਣਾ। ਸੋਹਣ ਅਤੇ ਮੋਹਨ ਦੇ ਨੰਬਰਾਂ ਵਿੱਚ ਸਿਰਫ 19-21 ਦਾ ਹੀ ਫਰਕ ਹੈ। ਜਾਂ ਜਗਮੋਹਨ ਅਤੇ ਸੁਰਿੰਦਰ ਦੇ ਕੱਦ ਵਿੱਚ 19-21 ਦਾ ਹੀ ਫਰਕ ਹੈ। ਉੱਲੂ ਬਣਾਉਣਾ, ਦੂਜਿਆਂ ਨੂੰ ਪਾਗਲ ਬਣਾਉਣਾ, ਉੱਲੂ ਬਣਾਉਣਾ, ਦੂਜੇ ਦਾ ਮਖੌਲ ਉਡਾਉਣਾ। ਦੂਜਿਆਂ ਨੂੰ ਉੱਲੂ ਨਹੀਂ ਬਣਾਉਣਾ ਚਾਹੀਦਾ, ਜਾਂ ਦੂਜਿਆਂ ਨੂੰ ਉੱਲੂ ਬਣਾਉਣ ਵਾਲੇ ਕਈ ਵਾਰ ਆਪ ਹੀ ਉੱਲੂ ਬਣ ਜਾਂਦੇ ਹਨ। ਅੱਖਾਂ ਅੱਗੇ ਹਨੇਰਾ ਆਉਣਾ, ਘਬਰਾ ਜਾਣਾ, ਇੱਕਦਮ ਘਬਰਾ ਜਾਣਾ ਨੂੰ ਕਹਿੰਦੇ ਨੇ ਅੱਖਾਂ ਅੱਗੇ ਹਨੇਰਾ ਆਉਣਾ।
ਆਪਣੇ ਪੁੱਤਰ ਦੇ ਐਕਸੀਡੈਂਟ ਦੀ ਖਬਰ ਸੁਣ ਕੇ ਬਜ਼ੁਰਗ ਦੇ ਅੱਖਾਂ ਅੱਗੇ ਹਨੇਰਾ ਆ ਗਿਆ। ਅੱਖਾਂ ਫੇਰ ਲੈਣਾ। ਅੱਖਾਂ ਫੇਰ ਲੈਣਾ ਮਤਲਬ ਕਿ ਪਰੇ ਹੋ ਜਾਣਾ। ਪਹਿਲਾਂ ਤਾਂ ਬਹੁਤ ਆਲੇ ਦੁਆਲੇ ਘੁੰਮਣਾ, ਫੇਰ ਅੱਖਾਂ ਫੇਰ ਲੈਣਾ। ਕਈ ਲੋਕ ਜਦੋਂ ਉਹਨਾਂ ਦਾ ਆਪਣਾ ਮਤਲਬ ਪੂਰਾ ਹੋ ਜਾਂਦਾ ਹੈ, ਅੱਖਾਂ ਫੇਰ ਲੈਂਦੇ ਹਨ, ਜਾਂ ਕਈ ਲੋਕ ਆਪਣਾ ਮਤਲਬ ਕੱਢਣ ਤੋਂ ਬਾਅਦ ਅੱਖਾਂ ਫੇਰ ਲੈਂਦੇ ਹਨ। ਅੱਖਾਂ ਵਿੱਚ ਲਹੂ ਉਤਰਨਾ। ਅੱਖਾਂ ਵਿੱਚ ਲਹੂ ਉਤਰਨਾ ਹੁੰਦਾ ਬਹੁਤ ਗੁੱਸੇ ਵਿੱਚ ਆ ਜਾਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਸੁਣਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਅੱਖੋਂ ਓਹਲੇ ਕਰਨਾ, ਬਿਲਕੁਲ ਅੱਖਾਂ ਤੋਂ ਦੂਰ ਨਾ ਕਰਨਾ। ਕੋਈ ਵੀ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਅੱਖੋਂ ਓਹਲੇ ਨਹੀਂ ਕਰਨਾ ਚਾਹੁੰਦੇ। ਅੱਗ ਲਾਉਣਾ। ਹੁਣ ਪਹਿਲਾਂ ਵੀ ਮੈਂ ਦੱਸਿਆ ਸੀ, ਮੁਹਾਵਰੇ ਦਾ ਅਰਥ ਜੋ ਆਪਾਂ ਸ਼ਬਦਾਵਲੀ ਹੁੰਦੀ ਆ, ਉਹ ਅਰਥ ਨਹੀਂ ਹੁੰਦਾ, ਉਹਦਾ ਅਰਥ ਹੋਰ ਹੁੰਦਾ, ਸ਼ਬਦ ਹੋਰ ਹੁੰਦੇ ਨੇ, ਭਾਵ ਅਰਥ ਹੋਰ ਹੁੰਦਾ। ਹੁਣ ਅੱਗ ਲਾਉਣਾ ਦਾ ਜੇ ਆਪਾਂ ਵੈਸੇ ਦੇਖੀਏ, ਫਿਰ ਤਾਂ ਆਪਾਂ ਡੱਬੀ ਮਾਚਿਸ ਲੈ ਕੇ ਅੱਗ ਲਾ ਦਈਏ, ਉਹ ਹੋ ਗਿਆ। ਉਹ ਨਹੀਂ ਹੁੰਦਾ। ਅੱਗ ਲਾਉਣਾ ਹੁੰਦਾ ਭੜਕਾਉਣਾ ਦੂਜਿਆਂ ਨੂੰ। ਲੜਾਈ ਦੇ ਵਿੱਚ ਅੱਗ ਨਹੀਂ ਲਗਾਉਣੀ ਚਾਹੀਦੀ, ਸਗੋਂ ਲੜਾਈ ਨੂੰ ਬੰਦ ਕਰਾਉਣਾ ਚਾਹੀਦਾ ਹੈ। ਅੱਡੀਆਂ ਚੁੱਕ ਚੁੱਕ ਵੇਖਣਾ, ਉਡੀਕ ਕਰਨੀ। ਬੱਚਿਆਂ ਦੀ ਮਾਂ ਅੱਜ ਬਾਜ਼ਾਰ ਗਈ ਹੋਈ ਸੀ ਤੇ ਉਹ ਉਸ ਦਾ ਰਸਤਾ ਅੱਡੀਆਂ ਚੁੱਕ ਚੁੱਕ ਕੇ ਵੇਖ ਰਹੇ ਸਨ। ਅੱਡੀ ਚੋਟੀ ਦਾ ਜ਼ੋਰ ਲਾਉਣਾ, ਬਹੁਤ ਜ਼ੋਰ ਲਾਉਣਾ। ਕਿਰਪਾਲ ਨੇ IAS ਦਾ ਐਗਜ਼ਾਮ ਪਾਸ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। IAS ਦੀ ਪ੍ਰੀਖਿਆ ਪਾਸ ਕਰਨ ਲਈ, ਪੰਜਾਬੀ ਚ ਕਰਾਂਗੇ ਆਪਾਂ, ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਅੱਡੀ ਨਾ ਲੱਗਣਾ। ਅੱਡੀ ਨਾ ਲੱਗਣਾ ਹੁੰਦਾ ਬਹੁਤ ਚਾਅ ਹੋਣਾ। ਕਿਰਨ ਨੂੰ ਆਪਣੀ ਭੈਣ ਦੇ ਵਿਆਹ ਦਾ ਇੰਨਾ ਚਾਅ ਸੀ ਕਿ ਉਸ ਦੀ ਅੱਡੀ ਨਹੀਂ ਸੀ ਲੱਗ ਰਹੀ। ਅਣਿਆਈ ਮੌਤ ਮਰਨਾ, ਉਮਰ ਤੋਂ ਪਹਿਲਾਂ ਮਰ ਜਾਣਾ ਕਿਸੇ ਐਕਸੀਡੈਂਟ ਦੇ ਵਿੱਚ ਜਾਂ ਬਿਮਾਰੀ ਦੇ ਨਾਲ। ਸੜਕਾਂ ਦੇ ਉੱਤੇ ਅੱਜ ਕੱਲ੍ਹ ਬਹੁਤ ਲੋਕ ਅਣਿਆਈ ਮੌਤ ਮਰਦੇ ਹਨ। ਅੱਤ ਚੁੱਕਣਾ। ਅੱਤ ਚੁੱਕਣਾ ਹੁੰਦਾ ਵੀ ਬਹੁਤ ਜ਼ਿਆਦਾ ਆਪਣੀ ਹੀ ਚਲਾਉਣੀ, ਕਿਸੇ ਦੀ ਸੁਣਨੀ ਨਾ। ਅੱਤ ਚੁੱਕਣ ਵਾਲੇ ਦਾ ਅੰਤ ਵੀ ਛੇਤੀ ਹੀ ਹੋ ਜਾਂਦਾ ਹੈ। ਅਲਖ ਮੁਕਾਉਣਾ, ਖਤਮ ਕਰ ਦੇਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦੀ ਅਲਖ ਮੁਕਾ ਦਿੱਤੀ। ਅਲੂਣੀ ਸਿੱਲ੍ਹ ਚੱਟਣਾ। ਅਲੂਣੀ ਸਿੱਲ੍ਹ ਚੱਟਣਾ ਹੁੰਦਾ ਔਖੇ ਕੰਮ ਕਰਨਾ।
ਜੇ ਜ਼ਿੰਦਗੀ ਦੇ ਵਿੱਚ ਵਧੀਆ ਸਥਾਪਿਤ ਹੋਣਾ ਹੈ ਤਾਂ ਪੜ੍ਹਾਈ ਦੀ ਅਲੂਣੀ ਸਿੱਲ ਤਾਂ ਚੱਟਣੀ ਹੀ ਪੈਂਦੀ ਹੈ। ਆਪਣੀ ਲੱਤ ਉੱਪਰ ਰੱਖਣੀ, ਆਪਣੀ ਹੋਈ ਚਲਾਉਣੀ, ਕਿਸੇ ਦੂਜੇ ਦੀ ਨਾ ਸੁਣਨਾ। ਸਾਨੂੰ ਹਮੇਸ਼ਾ ਹੀ ਆਪਣੀ ਲੱਤ ਉੱਪਰ ਨਹੀਂ ਰੱਖਣੀ ਚਾਹੀਦੀ, ਦੂਜਿਆਂ ਦੀ ਗੱਲ ਵੀ ਸੁਣ ਲੈਣੀ ਚਾਹੀਦੀ ਹੈ। ਆਪਣੇ ਪੈਰੀਂ ਆਪ ਕੁਹਾੜਾ ਮਾਰਨਾ, ਆਪਣਾ ਨੁਕਸਾਨ ਆਪੇ ਹੀ ਕਰ ਲੈਣਾ, ਇਹਦਾ ਅਰਥ ਹੁੰਦਾ। ਕਈ ਵਾਰ ਬੰਦਾ ਹੰਕਾਰ ਦੇ ਵਿੱਚ ਆਪਣੇ ਪੈਰ ਤੇ ਆਪ ਹੀ ਕੁਹਾੜਾ ਮਾਰ ਲੈਂਦਾ ਹੈ। ਆਪਣੇ ਮੂੰਹੋਂ ਮੀਆਂ ਮਿੱਠੂ ਬਣਨਾ, ਆਪਣੀਆਂ ਸਿਫਤਾਂ ਆਪ ਹੀ ਕਰਨਾ। ਆਪਣੇ ਮੂੰਹੋਂ ਮੀਆਂ ਮਿੱਠੂ ਤਾਂ ਹਰ ਕੋਈ ਬਣ ਜਾਂਦਾ ਹੈ, ਗੱਲ ਤਾਂ ਤਾਂ ਬਣਦੀ ਹੈ ਜੇ ਕੋਈ ਦੂਜਾ ਉਸ ਦੀ ਸਿਫਤ ਸਲਾਹ ਕਰੇ। ਆਵਾ ਊਤ ਜਾਣਾ, ਸਾਰਿਆਂ ਦਾ ਹੀ ਮਾੜੇ ਹੋਣਾ। ਗੁਰਦੇਵ ਦਾ ਤਾਂ ਆਵਾ ਹੀ ਉੱਤਿਆ ਪਿਆ ਹੈ, ਔਲਾਦ ਦੇ ਵਿੱਚ ਇੱਕ ਵੀ ਚੰਗਾ ਨਹੀਂ ਨਿਕਲਿਆ। ਆਸਾਂ ਉੱਤੇ ਪਾਣੀ ਫਿਰ ਜਾਣਾ, ਸੋਚੀ ਹੋਈ ਉਮੀਦ ਪੂਰੀ ਨਾ ਹੋਣੀ। ਜਸਮੀਤ ਨੇ ਜਦੋਂ ਆਪਣਾ 10ਵੀਂ ਦਾ ਨਤੀਜਾ ਦੇਖਿਆ ਤਾਂ ਘੱਟ ਨੰਬਰ ਦੇਖ ਕੇ ਉਸ ਦੀਆਂ ਤਾਂ ਆਸਾਂ ਉੱਤੇ ਹੀ ਪਾਣੀ ਫਿਰ ਗਿਆ। ਆਹੂ ਲਾਹੁਣੇ। ਵੱਡੇ ਸਾਹਿਬਜ਼ਾਦਿਆਂ ਨੇ ਜੰਗ ਵਿੱਚ ਮੁਗਲਾਂ ਦੇ ਆਹੂ ਲਾਹੇ। ਆਹੂ ਲਾਹੁਣੇ ਦਾ ਅਰਥ ਹੁੰਦਾ ਗਲ ਵੱਢਣੇ ਲੜਾਈ ਦੇ ਵਿੱਚ। ਆਟੇ ਵਿੱਚ ਲੂਣ ਹੋਣਾ, ਬਹੁਤ ਘੱਟ ਗਿਣਤੀ ਦੇ ਵਿੱਚ ਹੋਣਾ। ਅੱਜ ਕੱਲ੍ਹ ਇਮਾਨਦਾਰ ਅਫਸਰ ਤਾਂ ਆਟੇ ਵਿੱਚ ਲੂਣ ਬਰਾਬਰ ਹੀ ਹਨ। ਆਪਣੀ ਢਾਈ ਪਾ ਖਿਚੜੀ ਵੱਖ ਪਕਾਉਣੀ। ਇਹਦਾ ਅਰਥ ਹੁੰਦਾ ਹੈ ਵੱਖ ਅਲੱਗ ਰਹਿਣਾ, ਕਿਸੇ ਦੂਜੇ ਦੇ ਨਾਲ ਮਿਲ ਕੇ ਨਾ ਰਹਿਣਾ। ਅੱਜ ਕੱਲ੍ਹ ਪਰਿਵਾਰਾਂ ਵਿੱਚ ਸਾਰੇ ਹੀ ਆਪਣੀ ਢਾਈ ਪਾ ਖਿਚੜੀ ਵੱਖ ਪਕਾ ਰਹੇ ਹਨ, ਕੋਈ ਵੀ ਦੂਜਿਆਂ ਨਾਲ ਮਿਲ ਕੇ ਨਹੀਂ ਰਹਿੰਦਾ। ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ, ਆਪਣੀਆਂ ਗਲਤੀਆਂ ਦੇਖਣੀਆਂ। ਦੂਜਿਆਂ ਵਿੱਚ ਦੋਸ਼ ਕੱਢਣ ਤੋਂ ਪਹਿਲਾਂ ਸਾਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ ਹੈ। ਮਤਲਬ ਸਾਨੂੰ ਆਪਣੇ ਨੁਕਸ ਦੇਖ ਲੈਣੇ ਚਾਹੀਦੇ ਨੇ, ਦੂਜਿਆਂ ਨੂੰ ਬਾਅਦ 'ਚ ਬੁਰਾ ਕਹਿਣਾ ਚਾਹੀਦਾ। ਇਹ ਸੀਗੇ ਜੀ ਮੁਹਾਵਰੇ ਜਿਹੜੇ 10ਵੀਂ ਕਲਾਸ ਦੇ ਵਿੱਚ ਨੇ ਤੇ ਪਹਿਲਾਂ ਆਪਾਂ ਕੀਤੇ ਨੇ, ਇਹਨਾਂ ਦੇ ਵਿੱਚੋਂ ਕੁਝ ਰਿਪੀਟ ਹੋਏ ਹੋਣਗੇ ਤਾਂ ਉਹਦੇ ਲਈ ਕੋਈ ਉਹ ਨਹੀਂ ਹੈ। ਵੈਸੇ ਕਿਉਂਕਿ ਸਿਲੇਬਸ ਕਰਾਉਣਾ ਜ਼ਰੂਰੀ ਹੈ, ਇਸ ਕਰਕੇ ਮੈਂ 10ਵੀਂ ਦਾ ਸਿਲੇਬਸ ਕਰਾਇਆ। ਪਹਿਲਾਂ ਜਿਹੜੇ ਆਪਾਂ ਮੁਹਾਵਰੇ ਵੈਸੇ ਕਰਦੇ ਸੀ, ਉਹ ਆਪਾਂ ਨੂੰ ਸਭ ਨੂੰ ਆਉਣੇ ਹੀ ਚਾਹੀਦੇ ਨੇ, ਜੇ ਆਪਾਂ ਗਾਹਾਂ ਬੱਚਿਆਂ ਨੂੰ ਦੱਸਣਾ ਤੇ ਫਿਰ ਆਪਾਂ ਤਾਂ ਹੀ ਅੱਗੇ ਗਾਈਡ ਕਰ ਸਕਦੇ ਹਾਂ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਲਾਈਕ, ਸ਼ੇਅਰ, ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਜਿਹੜੇ ਨਾਲ ਜੁੜਦੇ ਹੋ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਮੇਰੇ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।